ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਗੱਲਬਾਤ ਕਰਾਂਗੇ ਦੋ ਮਸਲਿਆਂ ਤੇ। ਇੱਕ ਤਾਂ ਜੋ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ, ਉਸ ਮਸਲੇ ਤੇ ਜੋ ਸਰਕਾਰ ਕਾਰਵਾਈ ਕਰ ਰਹੀ ਹੈ, ਤੇ ਦੂਸਰਾ ਜੋ ਪੱਤਰਕਾਰਾਂ ਤੇ ਕੀਤਾ ਗਿਆ, ਮਾਮਲਾ ਦਰਜ ਕੀਤਾ ਗਿਆ ਹੈ ਸਰਕਾਰ ਵੱਲੋਂ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਜਸਕਰਨ ਸਿੰਘ ਸਿਵੀਆਂ ਜੀ ਹੋਣਗੇ। ਸਵਾਗਤ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿਵੇਂ ਸਰਕਾਰ ਨੇ ਕਾਰਵਾਈ ਕੀਤੀ ਹੈ, ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ 328 ਸਰੂਪਾਂ ਦੇ ਮਾਮਲੇ 'ਚ, ਜੋ ਸੀਏ ਐਸਜੀਪੀਸੀ ਸੀਗੇ, ਤਾਂ ਇਹ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਮਾਮਲਾ ਸਿੱਖ ਜਗਤ ਵਾਸਤੇ ਬਹੁਤ ਗਹਿਰਾ ਤੇ ਡੂੰਘਾ ਹੈ, ਕਿਉਂਕਿ ਸਾਡੇ ਗੁਰੂ ਨਾਲ ਜੁੜਿਆ ਹੋਇਆ ਮਸਲਾ ਹੈ। 328 ਸਰੂਪਾਂ ਦਾ ਪਤਾ ਨਾ ਲੱਗਣਾ। ਤੇ ਇਹ ਸ਼੍ਰੋਮਣੀ ਕਮੇਟੀ ਤੇ ਸਰਕਾਰ ਦੇ ਦੋਨਾਂ ਦੇ ਵੱਖੋ ਵੱਖ ਪੱਖ ਨੇ।
ਜੀ।
ਸ਼੍ਰੋਮਣੀ ਕਮੇਟੀ ਕਹਿੰਦੀ ਹੈ ਵੀ ਇਹ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਹੈ ਤੇ ਕੋਈ ਵੀ ਸਰੂਪ ਹੈ ਜਿਹੜਾ ਉਹ ਲਾਪਤਾ ਨਹੀਂ ਹੋਇਆ। ਉਹ ਕਲੈਰੀਕਲ ਮਿਸਟੇਕ ਹੈ ਤੇ ਸਾਡੇ ਕਲਰਕਾਂ ਨੇ ਜਿਹੜੇ ਪੈਸੇ ਲੈ ਕੇ ਪਾਸੇ ਰੱਖੀ ਗਏ ਤੇ ਉਹ ਉਹਨਾਂ ਨੇ ਦਰਜ ਨਹੀਂ ਕਰੇ ਤੇ ਇਹਦੀ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਲਾਪਤਾ ਨਹੀਂ ਹੋਈ। ਤੇ ਇਹਦੀ ਅਸੀਂ ਇਨਕੁਆਇਰੀ ਹੈ ਜਿਹੜੀ ਕਰਾ ਲਈ। ਕੁਛ ਕੁ ਬੰਦੇ ਇਹਦੇ 'ਚ ਜਿਹੜੇ ਦੋਸ਼ੀ ਪਾਏ ਗਏ, ਉਹਨਾਂ ਨੂੰ ਅਸੀਂ ਬਣਦੀ ਸਜ਼ਾ ਦੇਤੀ ਤੇ ਕੁਛ ਕੁ ਦੀ ਅਸੀਂ ਛੁੱਟੀ ਕਰਤੀ ਵਿੱਚ। ਤੇ ਸਰਕਾਰ ਨੇ ਇਹ ਕੇਸ ਲੈ ਕੇ ਉਹਨਾਂ ਤੇ FIR ਦਰਜ ਕਰੀ ਵੀ ਹੈ। ਹੁਣ ਦੋਨੋਂ ਸਿੱਖ ਜਗਤ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਹੀ ਕੌਣ ਹੈ ਤੇ ਗਲਤ ਕੌਣ ਹੈ।
ਬਿਲਕੁਲ।
ਵੀ ਆਮ ਗੱਲ ਜਦੋਂ ਜਿਹਦਾ ਵੀ ਬਿਆਨ ਸੁਣੀਦਾ ਹੈ, ਉਹਦੇ ਪੱਖ 'ਚ ਹੀ ਲੱਗਦਾ ਵੀ ਗੱਲ ਭਾਰੂ ਹੈ। ਦੇਖੋ, ਜਦੋਂ ਆਮ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਹੋਈਆਂ ਤੇ ਹਰੇਕ ਕੇਸ ਹੈ ਜਿਹੜਾ ਉਹ ਰਜਿਸਟਰਡ ਹੋਇਆ, FIR ਦਰਜ ਹੋਈ ਹੈ, ਹਰੇਕ ਦੇ ਅਸੀਂ ਥਾਣੇ ਜਾਂਦੇ ਹਾਂ। ਫਿਰ ਉਦੋਂ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ 'ਚ ਕਿਉਂ ਨਹੀਂ ਆਉਂਦਾ? ਉੱਥੇ ਸ਼੍ਰੋਮਣੀ ਕਮੇਟੀ ਕਾਰਵਾਈ ਕਿਉਂ ਨਹੀਂ ਕਰਦੀ? ਉਹ ਥਾਣੇ ਕਿਉਂ ਜਾਂਦੇ ਨੇ? ਦੂਸਰਾ, ਜਦੋਂ ਕੋਈ ਤੁਸੀਂ ਕਿਸੇ ਐਕਟ ਦੇ ਤਹਿਤ, ਜਿਹੜੀ ਸਾਡਾ ਸੰਵਿਧਾਨ ਹੈ, ਕਨਸਟੀਟਿਊਸ਼ਨ ਆਫ ਇੰਡੀਆ, ਉਹਦੇ ਤਹਿਤ ਤੁਸੀਂ ਰਜਿਸਟਰਡ ਹੋ ਤੇ ਤੁਸੀਂ ਤਾਂ ਸੰਵਿਧਾਨ ਦੀ ਉਸ ਪ੍ਰਕਿਰਿਆ 'ਚ ਵੈਸੇ ਹੀ ਸ਼ਾਮਲ ਹੋ, ਤੁਹਾਡੇ ਤੇ ਕਾਰਵਾਈਆਂ ਇਹ ਹੋਣਗੀਆਂ।
ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ? ਇਸ ਕਰਕੇ ਜਿਹੜੀ ਬਹੁਤ ਵੱਡਾ ਮਸਲਾ ਹੈ ਵੀ ਉਹਦੀ FIR ਦਰਜ ਹੋਣੀ। ਫਿਰ ਇਹ ਵੀ ਹੈ ਵੀ ਇਹਨਾਂ ਨੇ ਇਹ ਲਿਖ ਕੇ, ਬਾਦਲ ਸਰਕਾਰ ਵੇਲੇ ਲਿਖ ਕੇ ਵੀ ਪ੍ਰਵਾਨਗੀ ਲਈ ਵੀ ਇਹਨਾਂ ਬੰਦਿਆਂ ਤੇ ਵੀ ਜਿਹੜੇ ਦੋਸ਼ੀ ਪਾਏ ਜਾਂਦੇ ਆ, ਉਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਸਰਕਾਰ ਹੈ ਜਿਹੜੀ ਆਪਦੇ ਬਣਦੇ ਢੰਗ ਨਾਲ ਮਤਲਬ FIR ਦਰਜ ਕਰੇ, ਇਹਨਾਂ ਦਾ ਆਪਦਾ ਹੀ ਲਿਖਿਆ ਹੋਇਆ। ਹੁਣ ਉਹਦੇ ਵਿੱਚ ਬੰਦੇ ਜੇ ਗ੍ਰਿਫਤਾਰ ਹੁੰਦੇ ਆ ਤੇ ਉਹਦੇ ਵਿੱਚ ਫਿਰ ਸਰਕਾਰ ਦਾ ਪੱਖ ਕਿਵੇਂ ਮਾੜਾ ਹੋਇਆ, ਹਨਾ?
ਜੀ।
ਉਹਦੇ ਵਿੱਚ ਦੋਨੋਂ ਗੱਲਾਂ ਹੀ ਹੈਗੀਆਂ। ਜੇ ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿੰਦਾ ਵੀ ਇਹ ਨਹੀਂ, ਤੇ ਫਿਰ ਵੇਖੋ, ਵੱਡੀ ਗੱਲ ਇਹ ਹੈ ਕਿ ਸਰੂਪ ਜਿਹੜੇ ਜੁੜੇ ਹੋਏ ਆ, ਇਹ ਫੌਜਦਾਰੀ ਕੇਸ ਇਹ ਆਪ ਹੀ ਮੰਗ ਕਰਦੇ ਰਹੇ ਆ, ਬਣਦਾ ਹੈ, ਕਾਨੂੰਨ ਦੇ ਵਿੱਚ ਬਣਦਾ ਹੈ। ਜੇ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ, ਕੋਈ ਗੱਲ ਬਾਹਰ ਆਉਂਦੀ ਹੈ ਵੀ ਕਿੱਥੇ ਕੀ ਖੜਾ ਹੈ, ਮੁੱਖ ਨੇ ਆਉਂਦੀ ਹੈ, ਇਹਦੇ ਚ ਮਾੜਾ ਵੀ ਕੀ ਹੈ ਜੀ?
ਅੱਛਾ, ਇਸ ਨੁਕਤੇ ਨੂੰ ਥੋੜ੍ਹਾ ਦੱਸਿਓ ਵੀ 328 ਸਰੂਪ ਉਹ ਕਹਿੰਦੇ ਵੀ ਸਾਡੇ ਮੁਲਾਜ਼ਮਾਂ ਤੋਂ ਗਲਤੀ ਹੋ ਗਈ, ਐਸਜੀਪੀਸੀ ਕਹਿੰਦੀ ਹੈ, ਪਰ ਅਜੇ ਤੱਕ ਪ੍ਰਧਾਨ ਸਾਹਿਬ ਪਹਿਲਾਂ ਵਾਲੇ ਜਾਂ ਹੁਣ ਧਾਮੀ ਸਾਹਿਬ ਵੀ ਉਹ ਦੱਸ ਨਹੀਂ ਸਕੇ 328 ਸਰੂਪ ਕਿਹੜੀ ਕਿਹੜੀ ਸੰਸਥਾਵਾਂ ਨੂੰ, ਕਿਹੜੇ ਗੁਰਦੁਆਰਾ ਸਾਹਿਬ ਨੂੰ ਦੱਸ ਦਿੱਤੇ।
ਨਹੀਂ, ਮੈਂ ਤੁਹਾਨੂੰ ਪਹਿਲਾਂ ਪਤਾ ਨਹੀਂ ਵੀ ਕੌਮ ਨੂੰ ਗੱਲ ਹੀ ਨਹੀਂ ਸਮਝ ਆ ਰਹੀ, ਭੰਬਲ ਭੂਸਾ ਪਿਆ ਹੋਇਆ ਹੈ। ਗੱਲ ਤਾਂ ਕਲੀਅਰਟੀ ਤਾਂ ਕਿਤੇ ਹੈ ਨਹੀਂ ਨਾ ਵੀ ਗੱਲ ਕਲੀਅਰ ਹੋਵੇ ਵੀ ਕੋਈ ਕਿੱਥੇ ਗਏ, ਉਹ ਸਰੂਪ ਕਿੱਥੇ ਗਏ, ਕਿਹੜੇ ਸਰੂਪ ਸੀ, ਕਿਹੜੇ ਸਰੂਪ ਦੀਆਂ ਰਸੀਦਾਂ ਦਿੱਤੀਆਂ ਗਈਆਂ। ਦੇਖੋ, ਰਸੀਦਾਂ ਲੈ ਕੇ ਉਹ ਸਰੂਪ ਕਿਤੇ ਤਾਂ ਪਹੁੰਚੇ ਹੋਣਗੇ ਨਾ।
ਬਿਲਕੁਲ, ਲਿਸਟ ਦੇਣੀ ਚਾਹੀਦੀ, ਦੱਸਣਾ ਚਾਹੀਦਾ।
ਦੱਸਣਾ ਚਾਹੀਦਾ, ਲਿਸਟ ਹੈ, ਉਹ ਤਾਂ ਦੱਸੇ ਨਹੀਂ ਜਾ ਰਿਹਾ। ਹੁਣ ਤਾਂ ਰੌਲਾ ਇਹ ਹੈ ਦੂਸਰਾ ਵੀ ਇਹ ਸਿੱਖ ਜਗਤ ਦਾ ਮਸਲਾ ਜੀ, ਇਹ ਸ਼੍ਰੋਮਣੀ ਕਮੇਟੀ ਦਾ ਮਸਲਾ ਹੈ। ਜੇ ਸਿੱਖ ਜਗਤ ਦਾ ਮਸਲਾ ਹੈ ਤੇ ਫਿਰ ਮੋਰਚਾ ਲਾ ਕੇ ਵੇਖ ਲੈਣ ਵੀ ਕਿੰਨੇ ਕੁ ਸਿੱਖ ਆਉਂਦੇ ਆ। ਫਿਰ ਮੋਰਚਾ ਕਿਉਂ ਨਹੀਂ ਲੱਗਦਾ? ਇਕੱਲੇ ਪ੍ਰਧਾਨ ਹੀ ਦਾ ਜਾਂ ਕੋਈ ਦੋ ਚਾਰ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਹੀ ਬੋਲਿਆ ਜਾਣਾ। ਇਹ ਤਾਂ ਕੋਈ ਮਾਇਨੇ ਨਹੀਂ ਰੱਖਦੇ। ਕੌਮ ਨੂੰ ਕਾਲ ਦੇਣ ਵੀ ਯਾਰ ਇਹ ਸਰਕਾਰ ਸਾਡੇ ਦਖਲਅੰਦਾਜ਼ੀ ਕਰਦੀ ਆ, ਆਓ ਅਸੀਂ ਪਤਾ ਲੱਗ ਜੂਗਾ ਵੀ ਕੌਮ ਕਿੰਨੀ ਕੁ ਸਾਡੇ ਨਾਲ ਖੜੀ ਹੈ, ਵੀ ਇਹ ਕੌਮੀ ਮਸਲਾ ਹੈ ਕਿ ਇਹ ਕੀ ਹੈਗਾ।
ਕਿਤੇ ਇਹਨਾਂ ਦੇ ਮਨ 'ਚ ਇਹ ਨਾ ਜੱਜ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਚ ਹੈ ਜਾਂ ਬੰਦਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ, ਉਹੀ ਕਿਤੇ ਸਿੱਖ ਹੈ।
ਨਹੀਂ, ਉਹ ਤਾਂ ਹੈਗਾ ਹੀ ਹੈ। ਉਹ ਤਾਂ ਕਿਤੇ ਵੇਖੋ, ਇਹਦੇ ਚ ਹੱਸਣ ਵਾਲੀ ਗੱਲ ਵੀ ਬਣ ਜਾਂਦੀ ਹੈ। ਇਹਨਾਂ ਦਾ ਇੱਕ ਪੱਖ ਹੈ ਵੀ ਸਿਆਸੀ ਦਖਲਅੰਦਾਜ਼ੀ। ਤੇ ਇਹ ਦੱਸ ਸਕਦੇ ਵੀ ਜਿਹਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ ਬਾਦਲ ਦਾ, ਜਿਹੜਾ ਸਿਆਸੀ ਅਕਾਲੀ ਦਲ ਬਾਦਲ ਹੈ, ਉਹ ਨਹੀਂ ਸਿਆਸੀ ਹੈ? ਜੇ ਉਹ ਸਿਆਸੀ ਹੈ ਤੇ ਇਹਦਾ ਮਤਲਬ ਸਾਰਾ ਮਸਲਾ ਹੀ ਸਿਆਸੀ ਹੈ।
ਬਿਲਕੁਲ।
ਤੁਸੀਂ ਵੇਖੋ ਨਾ ਕਿੱਡੀ ਵੱਡੀ ਗੱਲ ਹੈ ਵੀ ਜਿਨ੍ਹਾਂ ਦਾ ਕਬਜ਼ਾ, ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਮੈਂਬਰ ਹੈ ਨਾ, ਤੇ ਉਹ ਵੀ ਤਾਂ ਸਿਆਸੀ ਹੈ ਨਾ।
ਇੱਕ ਗੱਲ ਹੋਰ ਇਹ ਸਾਹਮਣੇ ਆਈ ਸੀ ਸਾਹਿਬ ਵੀ ਜਿਹੜਾ ਇਹ ਕੋਹਲੀ ਸੀ, ਇਹ ਬਾਦਲਾਂ ਦਾ ਵੀ ਕੰਮ ਕਰਦਾ ਸੀ, ਪੈਸਾ ਇਹ ਕਰੋੜਾਂ ਦੇ ਹਿਸਾਬ ਨਾਲ ਐਸਜੀਪੀਸੀ ਤੋਂ ਲਈ ਗਿਆ। ਮਤਲਬ ਇੱਕ ਪੈਸਾ ਸੰਗਤ ਦਾ, ਜਿਹੜੇ ਮੱਥਾ ਟੇਕਦੇ ਆ, ਦਸਵੰਧ ਕੱਢਦੇ ਆ, ਤੇ ਕੰਮ ਉਹ ਇੱਕ ਪਰਿਵਾਰ ਦਾ ਕਰੀ ਗਿਆ। ਇਹ ਗੱਲ ਹੁਣ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ।
ਨਹੀਂ, ਇਸੇ ਗੱਲੋਂ ਡਰ ਹੈ ਨਾ। ਡਰ ਅਸਲ ਇਸੇ ਗੱਲ ਦਾ ਹੈ ਨਾ ਵੀ ਸਰਕਾਰੀ, ਦੇਖੋ, ਦੂਜੀ ਜਿਹੜੀ ਤੁਸੀਂ ਤਨਖਾਹ ਵਾਲੀ ਗੱਲ ਕਰੀ ਹੈ ਨਾ, ਤਨਖਾਹ ਤਾਂ ਉਹਦੀ ਲੱਖਾਂ ਦੇ ਵਿੱਚ ਸੀ ਪਰ ਮੰਥ।
ਬਿਲਕੁਲ।
ਤੇ ਕਰੋੜਾਂ ਦੇ ਪੈਕੇਜ। ਵੀ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇੱਕ ਸੀਏ ਦੀ ਤਨਖਾਹ ਲੱਖਾਂ ਦੇ ਵਿੱਚ ਦਿੱਤੀ ਜਾਵੇ ਮਹੀਨੇ ਦੀ, ਵੀ ਸੀਏ ਨੇ ਤਾਂ ਆਡਿਟ ਹੀ ਕਰਨਾ ਹੁੰਦਾ ਨਾ ਜੀ।
ਬਿਲਕੁਲ ਬਿਲਕੁਲ।
ਜਾਂ ਉਹਦੀ ਇਨਕਮ ਦਾ ਹਿਸਾਬ ਕਿਤਾਬ ਰੱਖ ਕੇ ਜਾਂ ਕੋਈ ਮਤਲਬ ਇਨਕਮ ਟੈਕਸ ਤਾਂ ਵੈਸੇ ਹੀ ਮੇਰੇ ਖਿਆਲ ਸ਼੍ਰੋਮਣੀ ਕਮੇਟੀ ਦੀ ਛੋਟ ਹੈ।
ਛੋਟ ਆ, ਹਾਂਜੀ।
ਉੱਥੇ ਸੀਏ ਦੀ ਕੋਈ ਲੋੜ ਨਹੀਂ ਰਹਿ ਜਾਂਦੀ, ਕਿਉਂਕਿ ਉਹਦੇ ਸਮਰੱਥ ਅਧਿਕਾਰੀ ਹੈਗੇ ਆ, ਸਕੱਤਰ ਤੱਕ, ਮੁੱਖ ਸਕੱਤਰ ਤੱਕ ਤਾਂ ਉਹਨਾਂ ਦੇ ਅਹੁਦੇ ਹੈਗੇ ਆ।
ਬਿਲਕੁਲ ਬਿਲਕੁਲ।
ਜੇ ਉਹ ਅਧਿਕਾਰੀ ਉਹ ਨਹੀਂ ਹੈ ਤੇ ਉਹਨਾਂ ਦੇ ਸੀਏ ਤਾਂ ਤੁਹਾਡੇ ਕੋਲੇ ਆਪਦੇ ਕੋਲੇ ਹਰੇਕ ਵਿਅਕਤੀ ਦਾ ਆਪਦਾ ਸੀਏ ਹੈ। ਤੇ ਸ਼੍ਰੋਮਣੀ ਕਮੇਟੀ ਕੋਲੇ ਫਿਰ ਐਡੇ ਵੱਡੇ ਫੰਡ ਦੇ ਕੇ ਮਤਲਬ ਭਾਰ ਪਾਉਣਾ ਸ਼੍ਰੋਮਣੀ ਕਮੇਟੀ ਤੇ, ਤੇ ਉਹਦੀ ਫਿਰ ਅਸੀਂ ਰਿਕਵਰੀ ਕਰ ਰਹੇ ਹਾਂ, ਰਿਕਵਰੀ ਹੋਈ ਕਿਤੇ ਨਹੀਂ ਦੱਸੀ ਜਾ ਰਹੀ। ਜਿੰਨੇ ਵਾਧੂ ਗਏ ਪਹਿਲਾਂ ਤੁਸੀਂ ਦੇਈ ਜਾਂਦੇ ਹੋ, ਬਾਅਦ ਚ ਤੁਸੀਂ ਰਿਕਵਰੀਆਂ ਕਰਦੇ ਹੋ। ਇਹ ਗੱਲਾਂ ਮਤਲਬ ਨਾ ਸਾਰੀਆਂ ਹਾਂਜੀ ਹਾਂਜੀ।
ਸਵਾਲ ਖੜੇ ਹੁੰਦੇ ਆ। ਇਹ 'ਚ ਇੱਕ ਹੋਰ ਗੱਲ ਹੈ ਵੀ ਹੁਣ ਇਹ ਵੀ ਚਰਚਾ ਚੱਲ ਰਹੀ ਹੈ ਵੀ ਜਿਹੜੀ ਸਰਕਾਰ ਹੈ ਉਹ 328 ਸਰੂਪਾਂ ਵਾਲੇ 'ਚ ਤਾਂ ਬੜੀ ਦਿਲਚਸਪੀ ਦਿਖਾ ਰਹੀ ਹੈ, ਪਰਚਾ ਵੀ ਦਰਜ ਕਰ ਲਿਆ, ਬੰਦੇ ਨੂੰ ਕਿਤੋਂ ਫੜ ਵੀ ਲਿਆ, ਹੋਰ ਵੀ ਅੱਗੇ ਕਾਰਵਾਈ ਕਰ ਰਹੀ ਹੈ। ਵੀ ਜਿਹੜਾ ਹੋਰ 1 ਜੂਨ ਨੂੰ ਜਿਹੜਾ ਜਵਾਹਰ ਸਿੰਘ ਵਾਲੇ ਤੋਂ ਸਰੂਪ ਚੋਰੀ ਹੋਇਆ, ਬੇਅਦਬੀ ਹੋਈ, ਬਰਗਾੜੀ ਗੋਲੀ ਚੱਲੀ, ਕੋਟਕਪੂਰੇ ਗੋਲੀ ਚੱਲੀ, ਵੀ ਉਹ ਕੇਸ ਕੋਈ ਨਹੀਂ ਬਣਿਆ, ਅਫਸਰ ਰਿਟਾਇਰ ਹੋ ਰਹੇ ਆ, ਸੇਵਾ ਮੁਕਤ ਹੋ ਰਹੇ ਆ, ਤਿੰਨ ਸਰਕਾਰਾਂ ਲੰਘ ਗਈਆਂ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਹਿ ਵੀ ਇਹ ਜਿਹੜੀ ਤੁਸੀਂ ਮਤਲਬ ਗੱਲ ਕਰਦੇ ਆ ਆਪਣੇ ਪਰਚਿਆਂ ਵਾਲੀ ਤੇ ਉਹ ਹੋ ਰਹੇ ਨੇ, ਬਹਿਬਲ ਕਲਾਂ ਵਾਲੀ ਬਾਅਦ ਚ ਕਰ ਲਾਂਗੇ, ਹਨਾ। ਅਸੀਂ ਹਰੇਕ ਗੱਲ ਤੇ ਹਰ ਇੱਕ ਸਿੱਖ ਦੀ ਸਾਡੀ ਜਿਹੜੀ ਮਾਨਸਿਕਤਾ ਹੈ, ਬੌਧਿਕਤਾ ਹੈ, ਉਹ ਕਮਜ਼ੋਰ ਹੋ ਗਈ। ਕੋਈ ਵੀ ਗੱਲ ਹੁੰਦੀ ਹੈ, ਉਹ ਨਰੋਲ ਧਾਰਮਿਕ ਨੂੰ ਵੀ ਅਸੀਂ ਕੋਰਟ ਦੇ ਵਿੱਚ ਲੈ ਜਾਂਦੇ ਹਾਂ। ਸਹਿਜਧਾਰੀ ਤੇ ਕੇਸਾਧਾਰੀ ਸਿੱਖਾਂ ਦਾ ਵੀ ਕੇਸ ਪਿਆ ਕੋਰਟ 'ਚ। ਹੈਂ ਜੀ, ਕੋਰਟ ਜਿਹਨੇ ਕਾਨੂੰਨ ਮੁਤਾਬਕ ਕਾਰਵਾਈ ਕਰਨੀ ਹੁੰਦੀ ਹੈ, ਜੋ ਸੰਵਿਧਾਨ ਕਹਿੰਦਾ, ਜੋ ਉਹਦੇ ਅਧਿਕਾਰ ਖੇਤਰ 'ਚ ਹੈ। ਹੈਂ ਜੀ। ਉਹਨਾਂ ਨੂੰ ਧਰਮ ਬਾਰੇ ਪਤਾ ਹੀ ਨਹੀਂ। ਧਰਮ ਦੀ ਡੈਫੀਨੇਸ਼ਨ ਕੋਰਟ 'ਚ ਨਹੀਂ ਵਿਚਾਰੀ ਜਾ ਸਕਦੀ। ਕੋਰਟਾਂ ਦੇ ਵਿੱਚ ਜਦੋਂ ਹਰ ਇੱਕ ਗੱਲ ਨੂੰ ਤੁਸੀਂ ਮਸਲੇ ਨੂੰ ਕੋਰਟ 'ਚ ਜਾਓਗੇ, ਤਾਂ ਉਹ ਫਿਰ ਕਾਨੂੰਨ ਬਣ ਬਣ ਕੇ ਉਹ ਧਰਮ ਨੂੰ ਘੇਰਨਗੇ। ਦੂਸਰਾ ਜਿਹੜਾ ਤੁਸੀਂ ਸਿਰੇ ਕਰਿਆ ਬਹਿਬਲ ਕਲਾਂ ਵਾਲਾ, ਗੋਲੀ ਕਾਂਡ ਹੋਇਆ, ਉਹ ਹੋਇਆ, ਹਨਾ।
ਗੋਲੀ ਚੱਲੀ,
ਉਹਨੂੰ ਉਹਦੀ ਸਰਕਾਰੀ ਸਰਪ੍ਰਸਤੀ ਸੀ ਨਾ। ਉਸ ਟਾਈਮ ਪੁਲਿਸ ਵੀ
ਅਣਪਛਾਤੀ ਹੋ ਗਈ।
ਅਣਪਛਾਤੀ ਹੋ ਗਈ। ਹੈ ਜੀ, ਵੇਖ, ਜਿਹੜੀ ਸਟੇਟ ਦੇ ਵਿੱਚ ਪੁਲਿਸ ਅਣਪਛਾਤੀ ਹੋ ਸਕਦੀ ਹੈ, ਉੱਥੋਂ ਦਾ ਫਿਰ ਤੁਸੀਂ ਰਾਜ ਭਾਗ ਵੇਖ ਲਓ ਕਿਹੋ ਜਿਹਾ ਹੋਊਗਾ। ਹੈ ਜੀ, ਕਾਰਵਾਈ ਕਿਹਨੇ ਕਰਨੀ ਸੀ? ਸਰਕਾਰ ਨੇ ਹੀ ਕਰਨੀ ਸੀ। ਸਰਕਾਰੀ ਹਦਾਇਤਾਂ ਸੀ। ਆ ਪਰਸੋਂ ਖਣੀ ਚੌਥੇ ਮੈਂ ਇੱਕ ਬੀਬੀ ਨੂੰ ਸੁਣੀ ਜਾਂਦਾ ਸੀ ਇਹਦੇ ਤੇ, ਸੋਸ਼ਲ ਮੀਡੀਆ ਤੇ। ਉਹ ਕਹਿ ਰਹੀ ਸੀ ਵੀ ਬਹਿਬਲ ਕਲਾਂ ਗੋਲੀ ਕਾਂਡ ਤੋਂ ਪਹਿਲਾਂ 2 ਦਿਨ ਪਹਿਲਾਂ ਹਸਪਤਾਲ ਬਾਦਲ ਵਾਲਿਆਂ ਨੇ ਖਾਲੀ ਕਰਾ ਲਈ ਸੀ। ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਗਿਆਤ, ਮੈਂ ਉਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦਾ, ਮੈਂ ਬੀਬੀ ਤੇ ਤੁਹਾਨੂੰ ਸੁਣਿਆ। ਜੇ ਇਹ ਗੱਲ ਸੱਚੀ ਸੀ ਤਾਂ ਇਹਦਾ ਮਤਲਬ ਪਹਿਲਾਂ ਹੀ ਪਲਾਨ ਸੀ ਕੰਮ। ਗੋਲੀ ਚਲਾਉਣਾ, ਉਹ ਕਰਨਾ ਪਹਿਲਾਂ ਪਲਾਨ ਸੀ ਨਾ ਕੰਮ। ਇਹ ਉਹਨਾਂ ਨੂੰ ਬਹਿਬਲ ਕਲਾਂ ਗੋਲੀ ਕਾਂਡ ਉਹਨਾਂ ਚਿਰ, ਵੇਖੋ ਜੀ, ਸਰਕਾਰਾਂ ਨਿਰਪੱਖ ਹੋਣ, ਉਸ ਗੱਲ ਦੀ ਤਾਂ ਅਸੀਂ ਕਹਿੰਦੇ ਵੀ ਇੱਥੇ ਬੇਅਦਬੀ ਗੁਰੂ ਸਾਹਿਬ ਨੂੰ ਵੀ ਸਰਕਾਰ ਕਾਰਵਾਈ ਕਰੇ। ਦੇਖੋ, ਦੋਨੇ ਫੇਰ ਬਾਤ ਬਾਤ ਚ ਆਉਂਦੀ ਹੈ। ਅਸੀਂ ਬਹਿਬਲ ਕਲਾਂ ਵਾਲੇ ਨੂੰ ਕਹਿੰਦੇ ਆ ਵੀ ਉਦੋਂ ਪਹਿਲਾਂ ਜਿਵੇਂ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਉਹ ਗਲੀਆਂ 'ਚ ਸਿੱਟੇ ਗਏ, ਉਸ ਗੱਲ ਨੂੰ ਅਸੀਂ ਕਹਿੰਦੇ ਆ ਵੀ ਪੁਲਿਸ ਕਾਰਵਾਈ ਕਰੇ ਤੇ ਉਹ ਸਰਕਾਰ ਕਾਰਵਾਈ ਕਰੇ। ਤੇ ਦੂਜੇ ਪਾਸੇ ਅਸੀਂ ਕਹਿੰਦੇ ਇਹ ਤਾਂ 328 ਸਰੂਪਾਂ ਦੀ ਅਸੀਂ ਸਰਕਾਰ ਕਾਰਵਾਈ ਨਾ ਕਰੇ, ਫਿਰ ਅਸੀਂ ਖੜਾਂਗੇ ਕਿੱਥੇ?
ਬਿਲਕੁਲ।
ਦੇਖੋ,
ਪਰ ਉਹ ਮਾਮਲੇ 'ਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਭੱਜ ਹੀ ਰਹੀ ਹੈ ਇੱਕ ਕਿਸਮ ਦੀ।
ਨਹੀਂ ਜੀ, ਪਾਰਟੀ ਨੂੰ ਛੱਡੋ, ਆਪਾਂ ਇਸ ਗੱਲ ਨੂੰ ਲਓ ਵੀ ਪਹਿਲਾਂ ਸਟੈਂਡ ਸਾਡੀ ਹਰੇਕ ਗੱਲ ਤੇ ਇੱਕ ਤਾਂ ਹੋਵੇ ਨਾ। ਡਬਲਿੰਗ ਕਿਉਂ? ਜਿਹੜੀ ਤਾਂ ਕਿਸੇ ਨੂੰ ਸੂਟ ਕਰਦੀ ਹੈ, ਮੰਨ ਲਓ ਆਪ ਨੂੰ ਜਿਹੜੀ ਗੱਲ ਸੂਟ ਕਰਦੀ ਹੈ, ਉਹ ਆਪ ਉਵੇਂ ਕਰੀ ਜਾਂਦੀ ਹੈ। ਜਿਹੜੀ ਅਕਾਲੀ ਦਲ ਨੂੰ ਸੂਟ ਕਰਦੀ, ਉਹ ਉਵੇਂ ਕਰੀ ਜਾਂਦੇ ਆ। ਤੇ ਉਹਦਾ ਮਿਆਰ ਕੋਈ ਨਹੀਂ। ਤੁਸੀਂ 10 ਦਿਨ ਪਹਿਲਾਂ ਕੁਝ ਗੱਲ ਹੋਰ ਕਰਦੇ ਹੋ ਤੇ ਫਿਰ ਹੋਰ ਚੱਲਦੇ ਆ, ਹਨਾ। ਇਸ ਕਰਕੇ ਮਤਲਬ ਇਹ ਜਿਹੜਾ ਮੇਰੇ ਹਿਸਾਬ ਨਾਲ ਤਾਂ ਵੀ ਕੋਈ ਮਾੜਾ ਨਹੀਂ ਹੈਗਾ ਵੀ ਸਰਕਾਰ ਆ ਜਿਹੜਾ ਕਰ ਰਹੀ ਹੈ, ਜੇ ਆਪੇ ਗੱਲ ਸਾਹਮਣੇ ਆਊਗੀ।
ਪਤਾ ਤਾਂ ਲੱਗੂਗਾ ਨਾ ਵੀ ਕੀ ਹੋਇਆ। ਜੇ ਹੁਣ ਗ੍ਰਿਫਤਾਰੀਆਂ ਹੋਣਗੀਆਂ, ਉਹਦੇ ਚੋਂ ਗੱਲ ਸਾਹਮਣੇ ਤਾਂ ਆਊਗੀ ਨਾ। ਸੱਚ ਦਾ ਸੱਚ, ਝੂਠ ਦਾ ਝੂਠ, ਲੋਕਾਂ ਨੂੰ ਤਾਂ ਪਤਾ ਲੱਗੇ ਨਾ ਜੀ। ਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ।
ਤੇ ਦੂਸਰਾ ਮਾਮਲਾ ਆਪਾਂ ਗੱਲ ਕਰਾਂਗੇ ਵੀ ਜਿਹੜਾ ਪੱਤਰਕਾਰ ਤੇ ਆਰਟੀਆਈ ਕਾਰਕੁਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸਰਕਾਰ ਨੇ, ਵੀ ਆਰਟੀਆਈ ਕਾਰਕੁਨਾਂ ਨੇ ਹੈਲੀਕਾਪਟਰ ਬਾਰੇ ਜਾਣਕਾਰੀ ਮੰਗੀ, ਭਾਈ ਕੌਣ ਚਲਾ ਰਿਹਾ ਸੀ, ਕਿੰਨੀ ਦੂਰੀ ਤੈਅ ਕੀਤੀ। ਉਹ ਤੇ ਹੁਣ ਰੋਸ ਮੁਜ਼ਾਹਰਾ ਵੀ ਚੰਡੀਗੜ੍ਹ 4 ਜਨਵਰੀ ਨੂੰ ਹੋਇਆ। ਇਹ ਕਿਵੇਂ ਦੇਖਦੇ ਹੋ ਵੀ ਇੱਕ ਜਾਣਕਾਰੀ ਮੰਗਣ ਦੇ ਨਾਂ ਤੇ ਪੱਤਰਕਾਰਾਂ ਤੇ ਮਾਮਲਾ ਦਰਜ ਕੀਤਾ ਗਿਆ, ਆਰਟੀਆਈ ਕਾਰਕੁਨਾਂ ਨੂੰ ਘੇਰਿਆ ਜਾ ਰਿਹਾ ਹੈ?
ਨਹੀਂ, ਮਾੜਾ ਜਿਹਾ ਆਪਾਂ ਇਹਦੀ ਪਰਤ ਫਰੋਲ ਲੈਂਦੇ ਹਾਂ। ਜਦੋਂ ਕੋਈ ਕਾਨੂੰਨ ਬਣਦਾ ਹੈ, ਉਹ ਕਾਨੂੰਨ ਇਹ ਸਿਆਸੀ ਲੋਕ ਹੀ ਬਣਾਉਂਦੇ ਆ ਨਾ।
ਬਿਲਕੁਲ।
ਉਹ ਵਿਧਾਨ ਸਭਾ ਚ ਆਉਂਦਾ ਹੈ, ਵਿਧਾਨ ਸਭਾ ਚ ਪਾਸ ਹੁੰਦਾ ਹੈ, ਰਾਸ਼ਟਰਪਤੀ ਕੋਲੇ ਜਾਂਦਾ ਹੈ। ਐਵੇਂ ਲੋਕ ਸਭਾ ਚ ਆਉਂਦਾ ਹੈ, ਫਿਰ ਉਹ ਲੋਕ ਸਭਾ ਪਾਸ ਕਰਦੀ ਹੈ, ਫਿਰ ਰਾਜ ਸਭਾ ਚ ਪਾਸ ਕਰਦੀ ਹੈ, ਫਿਰ ਉਹ ਰਾਸ਼ਟਰਪਤੀ ਕੋਲੇ ਜਾਂਦਾ ਹੈ।
ਬਿਲਕੁਲ।
ਠੀਕ ਹੈ ਜੀ, ਜਿਹੜਾ ਕਾਨੂੰਨ ਬਣ ਗਿਆ, ਉਹ ਕਾਨੂੰਨ ਦਾ ਲੋਕਾਂ ਦਾ ਅਧਿਕਾਰ ਬਣ ਗਿਆ।
ਬਣ ਗਿਆ, ਬਿਲਕੁਲ। ਬਿਲਕੁਲ।
ਉਸ ਕਾਨੂੰਨ ਪ੍ਰਤੀ ਜਾਣਕਾਰੀ ਲੈਣੀ, ਆਰਟੀਆਈ ਇਹੀ ਹੈ ਨਾ।
ਬਿਲਕੁਲ।
ਇਹਨਾਂ ਨੇ ਕਾਨੂੰਨ ਬਣਾਇਆ ਵੀ ਆਹ ਗੱਲਾਂ ਦੀ ਲੋਕ ਜਾਣਕਾਰੀ ਲੈ ਸਕਦੇ ਆ, ਕੋਈ ਵੀ ਮਤਲਬ ਵਿਅਕਤੀ ਉੱਠ ਕੇ ਆਪਦੀ ਐਪਲੀਕੇਸ਼ਨ ਬਣਦੀ ਜਿਹੜੀ ਉਹਦੀ ਫੀਸ ਹੈ ਉਹ ਅਦਾ ਕਰਕੇ ਵੀ ਉਹ ਜਾਣਕਾਰੀ ਹਾਸਲ ਕਰ ਸਕਦੇ ਆ। ਕੀ ਉਹ ਜਾਣਕਾਰੀ ਹਾਸਲ ਕਰਨਾ ਕਾਨੂੰਨ ਦੇ ਮੁਤਾਬਕ ਜੁਰਮ ਹੈ? ਜੇ ਉਹ ਜੁਰਮ ਹੈ ਤੇ ਫਿਰ ਕਾਨੂੰਨ ਕਿਉਂ ਬਣਾਇਆ?
ਬਿਲਕੁਲ।
ਦੋਨੋਂ ਗੱਲਾਂ। ਠੀਕ ਹੈ ਨਾ ਜੀ? ਜੇ ਤਾਂ ਉਹ ਜੁਰਮ ਹੈ ਤਾਂ ਕਾਨੂੰਨ ਕਿਉਂ ਬਣਾਇਆ? ਜੇ ਉਹ ਲੈਣਾ ਨਹੀਂ ਜੁਰਮ ਤੇ ਫਿਰ ਪਰਚਾ ਕਾਹਦਾ? ਫਿਰ ਕੀ ਤੁਸੀਂ ਉਸ ਆਰਟੀਆਈ ਦੇ ਤਹਿਤ ਉਹਦੀ ਜਾਣਕਾਰੀ ਦਿੱਤੀ? ਜੇ ਉਹ ਗਲਤ ਸੀ ਤਾਂ ਕਿਉਂ ਦਿੱਤੀ? ਉਸ ਆਰਟੀਆਈ ਤੋਂ ਪਤਾ ਲੱਗਿਆ ਨਾ ਵੀ ਇਹ ਜਹਾਜ਼ ਨੂੰ ਕੌਣ ਉਡਾ ਰਿਹਾ, ਕਿਵੇਂ ਰਿਹਾ।
ਬਿਲਕੁਲ।
ਇਹ ਤਾਂ ਲੋਕਾਂ ਦਾ ਪੈਸਾ ਜੀ। ਲੋਕਾਂ ਦੀ ਮਤਲਬ ਟੈਕਸਾਂ ਦੇ ਪੈਸੇ ਨੇ, ਜਹਾਜ਼ ਕਿਸੇ ਵਿਅਕਤੀ ਦਾ ਤਾਂ ਨਹੀਂ ਨਾ।
ਬਿਲਕੁਲ, ਬਿਲਕੁਲ।
ਜਿਹੜਾ ਜੇ ਇਹਦੇ ਵਿੱਚ ਆਇਆ ਵੀ ਉਹਨਾਂ ਨੇ ਜਾਣਕਾਰੀ ਮੰਗੀ, ਉਹਦੀ ਜਾਣਕਾਰੀ ਨਸ਼ਰ ਹੋ ਗਈ। ਦੇਖੋ, ਦੋ ਗੱਲ, ਸਾਡੇ ਦੇਸ਼ ਦੇ ਵਿੱਚ ਪ੍ਰੈਸ ਨੂੰ ਆਜ਼ਾਦ ਮੰਨਿਆ ਗਿਆ।
ਚੌਥਾ ਥੰਮ੍ਹ ਕਹਿੰਦੇ ਆ।
ਹਾਂ, ਚੌਥਾ ਥੰਮ੍ਹ ਕਹਿੰਦੇ ਆ। ਤੇ ਜਿਹੜਾ ਸਾਡਾ ਕਨਸਟੀਟਿਊਸ਼ਨ ਆ, ਉਹ ਵੀ ਇਹ ਕਹਿੰਦਾ ਹੈ ਵੀ ਜਿਹੜੀ ਸਾਨੂੰ ਰਾਈਟ ਆਫ ਸਪੀਚ ਹੈ, ਜਿਹੜੀ ਬੋਲਣ ਦਾ ਅਧਿਕਾਰ ਹੈ ਜਿਹੜਾ, ਉਹ ਦਿੱਤਾ ਗਿਆ। ਤੇ ਜਦੋਂ ਇਹੋ ਜਿਹੇ ਪਰਚੇ ਹੋਣਗੇ, ਬੋਲਣ ਦਾ ਅਧਿਕਾਰ, ਲਿਖਣ ਦਾ ਅਧਿਕਾਰ ਤੁਹਾਡਾ ਕਿੱਧਰ ਗਿਆ? ਫਿਰ ਕੀ ਇਹ ਸੱਚ ਹੈ ਜਿਹੜਾ ਉਹ ਲੋਕਾਂ 'ਚ ਲੈ ਜਾਣ ਦੇ ਪਰਚੇ ਹੈ? ਜੇ ਲੋਕਾਂ 'ਚ ਸੱਚ ਲੈ ਜਾਣ ਦੇ ਪਰਚੇ ਹੋਣ ਲੱਗ ਗਏ, ਤੇ ਫਿਰ ਤਾਂ ਇੱਥੇ ਸਾਰਾ ਝੂਠ ਹੀ ਝੂਠ ਪਸਾਰ ਹੀ ਬੰਦ ਹੋ ਜੂ ਨਾ ਜੀ। ਫਿਰ ਤਾਂ ਸਾਰੀ ਗੱਲ ਹੀ ਖਤਮ ਹੋ ਜੂ ਨਾ। ਬਿਲਕੁਲ। ਇਸ ਕਰਕੇ ਕਿਸੇ ਮਤਲਬ ਆਰਟੀਆਈ ਐਕਟਿਵਿਸਟ ਤੇ, ਕਿਸੇ ਮਤਲਬ ਪੱਤਰਕਾਰ ਤੇ ਪਰਚਾ ਹੋਣਾ ਇਹ ਸਰਾਸਰ ਗਲਤ ਹੈ। ਇਹ ਨਹੀਂ ਹੋਣਾ ਚਾਹੀਦਾ।
ਆਪਾਂ ਮਤਲਬ ਇਹਦੀ ਮੈਂ ਤਾਂ ਇਹਦੀ ਨਿਖੇਧੀ ਕਰਦਾ ਇਸ ਗੱਲ ਦੀ, ਨਹੀਂ ਹੋਣਾ ਚਾਹੀਦਾ।
ਸਿਆਸੀ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਲਾਸਟ 'ਚ ਹੀ ਹੈ ਗੱਲ ਆਪਣੀ ਵੀ ਜਿਹੜੇ ਕਾਂਗਰਸ ਜਾਂ ਅਕਾਲੀ ਦਲ ਵਾਲੇ ਕਹਿ ਰਹੇ ਜੀ ਪੱਤਰਕਾਰਾਂ ਧੱਕਾ ਹੋਇਆ, ਜੋ ਸਾਡੀ ਸਰਕਾਰ ਆਈ ਤੁਹਾਡੇ ਨਾਲ ਆ ਜਾਂ ਹੁਣ ਅਸੀਂ ਤੁਹਾਡੇ ਨਾਲ ਆ, ਇਹਦੇ ਬਾਰੇ ਥੋੜਾ ਜਿਹਾ ਦੱਸੋ।
ਦੇਖੋ ਜੀ, ਸਿਆਸੀ ਪਾਰਟੀਆਂ ਦਾ ਪੰਜਾਬ ਦੇ ਵਿੱਚ ਰੋਲ ਹੈ ਹੀ ਨਹੀਂ ਕੋਈ। ਜਦੋਂ ਰੋਲ ਹੁੰਦੇ ਸੀ ਉਦੋਂ ਇਹ ਧੱਕੇ ਨਹੀਂ ਹੁੰਦੇ ਸੀ। ਇਹ ਹੌਲੀ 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 ਮਤਲਬ ਇਹ ਘਟ ਗਿਆ ਤੇ ਸਿਰਫ ਕੁਰਸੀ ਤੱਕ ਸੀਮਤ ਰਹਿ ਗਏ। ਸਰਕਾਰ ਆਉਣ ਦਾ ਇਹਦਾ ਮਤਲਬ ਜੀ ਕੁਰਸੀ ਦੇ ਭੁੱਖੇ ਬੈਠੇ ਆ, ਸਰਕਾਰ ਆਉਣ ਤੇ ਕਾਰਵਾਈ ਹੋਊ। ਹੁਣ ਕਿਉਂ ਨਹੀਂ ਨਾਲ ਖੜਦੇ? ਮੋਰਚਾ ਹੁਣ ਕਿਉਂ ਨਹੀਂ ਲਾ ਕੇ ਤੁਸੀਂ ਨਾਲ ਖੜਦੇ? ਸਰਕਾਰ ਆ ਗਈ, ਆ ਗਈ ਕਿ ਨਾ ਆ ਗਈ, ਉਹ ਤਾਂ ਇੱਕ ਹਵਾ 'ਚ ਕਿਲੇ ਹੀ ਹੈ ਨਾ। ਉਦੋਂ ਕਰਾਂਗੇ ਜੀ ਅਸੀਂ।
ਆ ਕੇ ਗਈ ਵੀ ਇੱਕ ਵਾਰੀ।
ਹਾਂ, ਨਹੀਂ, ਉਦੋਂ ਕਰਾਂਗੇ ਜੀ ਅਸੀਂ, ਹੁਣ ਨਹੀਂ ਕੁਝ ਕਰਨਾ, ਹੁਣ ਬੋਲਣਾ ਨਹੀਂ। ਉਦੋਂ ਪਤਾ ਨਹੀਂ ਕੀ ਕਰਨਗੇ ਇਹ, ਸਿਰਫ ਲੋਕਾਂ ਨੂੰ ਭਰਮਾਉਣ ਦੇ ਮਾਰੇ ਬਿਆਨ ਨਹੀਂ ਕਿਸੇ ਨੂੰ ਪਤਾ ਵੀ ਕਿਵੇਂ ਅਸੀਂ ਬਿਆਨ ਦੇ ਰਹੇ ਹਾਂ, ਕੀ ਕਰ ਰਹੇ ਹਾਂ, ਹਨਾ। ਤੇ ਇਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਇਹਦੀ ਉਹ ਕਰਨੀ ਚਾਹੀਦੀ ਹੈ ਵੀ ਇਹ ਪਰਚਾ ਜਿਹੜਾ ਨਹੀਂ ਹੋਣੇ ਚਾਹੀਦੇ ਪੱਤਰਕਾਰਾਂ ਦੇ। ਕੱਲ ਨੂੰ ਕਲਮ ਹੈ ਜਿਹੜੀ ਸਾਰੀ ਰੁਕ ਜਾਣੀ ਹੈ ਤੇ ਲੋਕਾਂ ਕੋਲੇ ਜਾਣਕਾਰੀ ਕਿਵੇਂ ਪਹੁੰਚੂਗੀ? ਪੱਤਰਕਾਰਾਂ ਨੇ ਪਹੁੰਚਾਉਣੀ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ।
ਪੱਤਰਕਾਰ ਜੇ ਜਾਣਕਾਰੀ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ ਤੇ ਫਿਰ ਲੋਕ ਤਾਂ ਫਿਰ ਇੱਥੇ ਉਹ ਕੀ ਕਹਿੰਦੇ ਹੁੰਦੇ ਆ, ਗਿਆਨਹੀਣ ਹੀ ਹੋਣਗੇ ਨਾ।
ਬਿਲਕੁਲ, ਲੋਕਤੰਤਰ ਫਿਰ ਕਾਹਦਾ?
ਲੋਕਤੰਤਰ ਕਾਹਦਾ? ਲੋਕਤੰਤਰ ਨੂੰ ਕਾਇਮ ਰੱਖਣ ਵਾਸਤੇ ਆਪ ਦੇ ਰਾਹੀਂ ਬਣਾਏ ਹੋਏ ਕਾਨੂੰਨਾਂ ਤੇ ਸਰਕਾਰ ਨੂੰ ਪਹਿਰਾ ਦੇਣਾ ਚਾਹੀਦਾ।
ਧੰਨਵਾਦ, ਬਹੁਤ ਸ਼ੁਕਰੀਆ।